ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਗੁੱਡ ਮਾਰਨਿੰਗ ਹੈ ਜੀ ਤੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਤੰਦਰੁਸਤੀ ਦੇਵੇ। ਤੇ ਇੱਥੇ ਹੋ ਗਿਆ ਸੀ ਮਾਰਨਿੰਗ ਦਾ ਟਾਈਮ ਤੇ ਮਾਰਨਿੰਗ ਦੇ ਟਾਈਮ ਦੇ ਉੱਪਰ ਤੇ ਬਹੁਤ ਹਨਾ ਮੀਂਹ ਪੈ ਰਿਹਾ ਸੀ ਰਾਤ ਦਾ। ਤੇ ਮੈਂ ਬਸ ਉੱਠੀ ਸੀ ਸਾਢੇ ਕੁ ਛੇ ਵਜੇ, ਉੱਠ ਕੇ ਬਸ ਮੈਂ ਧਰਨ ਲੱਗੀ ਸੀ ਚਾਹ ਪਾਣੀ। ਤੇ ਪਹਿਲਾਂ ਹਨਾ ਮੈਂ ਕਿਹਾ ਚੱਲ ਵੀ ਮੀਂਹ ਤਾਂ ਪਈ ਜਾਂਦਾ, ਕੀ ਉੱਠ ਕੇ ਕਰਨਾ, ਵੀ ਥੋੜ੍ਹਾ ਜਿਹਾ ਹਨਾ ਰੁੱਕ ਕੇ ਉੱਠ ਜਾਂਗੇ, ਕਿਉਂਕਿ ਲਾਈਟ ਵੀ ਹੈ ਨਹੀਂ ਸੀ। ਫਿਰ ਮੈਂ ਸੋਚਿਆ, ਮੈਂ ਕਿਹਾ ਚੱਲ ਉੱਠਣਾ ਤਾਂ ਪੈਣਾ ਹੀ ਹੈ ਹਨਾ, ਚਾਹ ਪਾਣੀ ਬਣਾਉਣਾ ਪੈਣਾ, ਫਿਰ ਟਾਈਮ ਜ਼ਿਆਦਾ ਹੋ ਜਾਂਦਾ ਕੰਮਾਂ ਕਾਰਾਂ ਨੂੰ ਵੀ, ਤਾਂ ਕਰਕੇ ਮੈਂ ਕਿਹਾ ਚੱਲ ਉੱਠ ਹੀ ਖੜ੍ਹਦੀ ਹਾਂ। ਫਿਰ ਮੈਂ ਸਵਾ ਕੁ ਛੇ ਉੱਠ ਗਈ ਸੀ ਬਸ। ਤੇ ਇੱਥੇ ਮੈਂ ਆਪਦਾ ਮੂੰਹ ਹੱਥ ਧੋ ਕੇ ਤੇ ਇੱਥੇ ਮੈਂ ਚਾਹ ਧਰਤੀ ਸੀ। ਚਾਹ ਧਰ ਕੇ ਤੇ ਹਨਾ ਬਾਹਰ ਮੀਂਹ ਬਹੁਤ ਹੀ ਜ਼ਿਆਦਾ ਪਈ ਜਾਂਦਾ ਸੀ ਤੇ ਸਾਡੇ ਗਿਆਰਾਂ ਕੁ ਵਜੇ ਦਾ, ਪਤਾ ਨਹੀਂ ਬਾਰਾਂ ਵਜੇ ਦਾ ਮੀਂਹ ਪੈਂਦਾ ਸੀ ਰਾਤ ਦਾ। ਤੇ ਰਾਤ ਦਾ ਮੀਂਹ ਪੈਣ ਲੱਗਾ ਤੇ ਬਿਜਲੀ ਵੀ ਇੰਨੀ ਲਸ਼ਕੀ ਨਾ, ਬਹੁਤ ਹੀ ਜ਼ਿਆਦਾ ਲਸ਼ਕੀ ਸੀ, ਬੁਰਾ ਹਾਲ ਕਰਤਾ ਸੀ। ਤੇ ਕਈ ਥਾਵਾਂ 'ਤੇ ਤਾਂ ਡਿੱਗੀ ਵੀ ਹੋਊਗੀ, ਐਂ ਕੜਕਦੀ ਸੀ ਬਹੁਤ ਹੀ ਜ਼ਿਆਦਾ ਹੈ ਨਾ। ਤੇ ਰਿਸ਼ੂ ਸੁਨੇਹਾ ਵੀ ਉੱਠ ਖੜ੍ਹੇ ਸੀ ਸੁਣ ਕੇ। ਤੇ ਫਿਰ ਹੈ ਨਾ ਮੈਂ ਟਾਈਮ ਦੇਖਿਆ, ਇੱਕ ਵੱਜਿਆ ਪਿਆ ਸੀ ਉਦੋਂ। ਤੇ ਉਦੋਂ ਵੀ ਜਾਣੀ ਕਿ ਉਹ ਤਾਂ ਦੱਸਿਆ ਸੀ ਨੈੱਟ ਦੇ ਉੱਪਰ ਵੀ ਮੀਂਹ ਆਊਗਾ, ਵੀ ਤੇਜ਼ ਹਵਾਵਾਂ ਚੱਲਣਗੀਆਂ, ਪਰ ਅਸੀਂ ਸਾਰਾ ਸਮਾਨ ਚੱਕ ਕੇ ਪਏ ਸੀ ਬਾਹਰੋਂ। ਮੈਂ ਕਿਹਾ ਫਿਰ ਰਾਤ ਨੂੰ ਹੈ ਨਾ ਔਖਾ ਹੋ ਜਾਂਦਾ ਜਦੋਂ ਮੀਂਹ ਹੁੰਦਾ, ਤਾਂ ਕਰਕੇ ਕਈ ਵਾਰ ਸੁੱਤੇ ਪਿਆਂ ਨੂੰ ਨਹੀਂ ਵੀ ਪਤਾ ਲੱਗਦਾ ਵੀ ਬਾਹਰ ਮੀਂਹ ਪਈ ਜਾਂਦਾ। ਤਾਂ ਫਿਰ ਮੈਂ ਕਿਹਾ ਚੱਲ ਸਾਰਾ ਸਮਾਨ ਚੱਕ ਕੇ ਪਵਾਂਗੇ। ਤੇ ਸਾਰਾ ਮੈਂ ਬਾਹਰੋਂ ਚੱਕਤਾ ਸੀ, ਰਿਸ਼ੂ ਸੁਨੇਹਾ ਤੋਂ ਚੁਕਾਤਾ ਸੀ ਜਿਹੜਾ ਭਾਰਾ ਸੀ ਕੋਈ ਵੀ। ਤੇ ਤਾਂ ਕਰਕੇ ਫਿਰ ਮੈਂ ਕਹਿੰਦਾ ਵੀ ਬਹੁਤ ਜ਼ਿਆਦਾ ਮੀਂਹ ਪਈ ਜਾਂਦਾ ਸੀ। ਤੇ ਉਦੋਂ ਬਾਅਦ ਫਿਰ ਹੈ ਨਾ ਇੱਥੇ ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਾਉਣ। ਇਹ ਰਾਤ ਬਣਾਉਣੀ ਸੀ ਅਸੀਂ ਸਬਜ਼ੀ ਤੇ ਆਲੂ ਮਟਰਾਂ ਦੀ। ਤੇ ਫਿਰ ਰਾਤ ਨਾ ਮੇਰਾ ਮਨ ਜਿਹਾ ਨਹੀਂ ਕੀਤਾ, ਕਿਉਂਕਿ ਥਕਾਵਟ ਜਿਹੀ ਹੋ ਗਈ ਸੀ ਸੁਨੇਹਾ ਦਾ ਸੂਟ ਸਿਉਂਦੇ ਹੋਏ ਤੇ ਇੱਕ ਠੰਡ ਸੀ। ਤੇ ਫਿਰ ਮੈਂ ਕਿਹਾ ਨਹੀਂ ਵੀ ਮੈਂ ਹੈ ਨਾ ਸਬਜ਼ੀ ਵੀ ਫੇਰ ਕੱਲ੍ਹ ਨੂੰ ਹੀ ਬਣਾ ਲਾਂਗੇ। ਤੇ ਫਿਰ ਰਾਤ ਅਸੀਂ ਦਲੀਆ ਹੀ ਬਣਾ ਲਿਆ ਸੀ, ਦਲੀਆ ਬਣਾ ਕੇ ਖਾ ਲਿਆ ਸੀ। ਤੇ ਉਦੋਂ ਬਾਅਦ ਬਸ ਮੈਂ ਇੱਥੇ ਸਬਜ਼ੀ ਨੂੰ ਤੜਕਾ ਲਾਉਣ ਲੱਗੀ ਸੀ। ਮਸਾਲਾ ਕੁੱਟ ਲਿਆ ਸੀ ਮੈਂ, ਕੁੱਟ ਕੇ ਤੇ ਬਸ ਤੇ ਇੱਥੇ ਸੁਨੇਹਾ ਚਾਹ ਪੀਣ ਲੱਗੀ ਸੀ। ਮੈਂ ਉਹਨੂੰ ਕਿਹਾ ਤੂੰ ਚਾਹ ਪੀ ਲਾ। ਇਹ ਬਸ ਉੱਠ ਕੇ ਫਿਰ ਜੋਤ ਬੱਤੀ ਕੀਤੀ ਇਹਨੇ। ਫਿਰ ਜੋਤ ਬੱਤੀ ਕਰਨ ਤੋਂ ਬਾਅਦ ਫਿਰ ਇਹਨੇ ਪਾਠ ਕੀਤਾ। ਪਾਠ ਕਰਨ ਤੋਂ ਬਾਅਦ ਫਿਰ ਇਹ ਹੁਣ ਇੱਥੇ ਚਾਹ ਪੀਣ ਲੱਗੀ ਸੀ। ਤੇ ਮੈਂ ਇਹਨੂੰ ਕਿਹਾ ਬਿਸਕੁਟ ਲੈ ਲੈ ਨਾਲ ਲੈਣੇ ਤਾਂ, ਤੇ ਬਸ ਇਹ ਲੈ ਗਈ ਸੀ ਆਪਦਾ ਚਾਹ ਪਾਣੀ। ਤੇ ਮੈਂ ਇੱਥੇ ਸਬਜ਼ੀ ਨੂੰ ਤੜਕਾ ਲਾ ਦੂੰਗੀ ਹੁਣ ਆਲੂ ਮਟਰ ਨੂੰ। ਤੇ ਬਸ ਜੀ ਇੱਥੇ ਤੇਲ ਪਾਤਾ ਸੀ। ਤੇ ਹੁਣ ਮੈਂ ਤੇਲ ਪਾਉਣ ਤੋਂ ਬਾਅਦ ਜਦੋਂ ਗਰਮ ਹੋ ਜਾਊਗਾ ਤੇਲ, ਫਿਰ ਮਸਾਲਾ ਪਾ ਕੇ ਭੁੰਨ ਲਾਂਗੇ ਮਸਾਲਾ ਆਪਾਂ। ਤੇ ਇੱਧਰ ਫਿਰ ਮੈਂ ਲੱਗੀ ਹੋਈ ਸੀ, ਜਿਹੜਾ ਐਕਸਟਰਾ ਸਮਾਨ ਪਿਆ ਸੀ ਹੈ ਨਾ, ਉਹ ਮੈਂ ਚੱਕਤਾ ਸੀ ਇੱਥੋਂ। ਫੱਟੀਆਂ ਸੀ ਆਹ ਪੀੜ੍ਹੀਆਂ ਤੇ ਮੈਂ ਚੱਕ ਕੇ ਇੱਕ ਸਾਈਡ ਕਰਤੀਆਂ ਸੀ। ਤੇ ਬਸ ਹੁਣ ਮੇਰਾ ਮਸਾਲਾ ਭੁੱਜੀ ਜਾਂਦਾ ਉੱਧਰ, ਤੇ ਨਾਲ ਨਾਲ ਮੈਂ ਜਿਹੜੇ ਆਪਣੇ ਰਸੋਈ ਦੇ ਕੰਮ ਕਾਰ ਆ ਉਹ ਵੀ ਕਰੀ ਜਾਂਦੀ ਹਾਂ। ਤੇ ਵੀ ਐਂ ਹੈ ਨਾ ਖੜ੍ਹਿਆ ਤਾਂ ਜਾਂਦਾ ਨਹੀਂ ਫਿਰ ਵਿਹਲਿਆਂ ਤੋਂ, ਫਿਰ ਐਂ ਹੁੰਦਾ ਚੱਲ ਵੀ ਜਿਹੜਾ ਵੀ ਆਪਣੇ ਹੱਥ ਪੱਲਾ ਹਿਲਾਉਂਦੇ ਰਹਿਣਾ ਚਾਹੀਦਾ, ਵੀ ਚੱਲ ਜਿਹੜਾ ਵੀ ਕੰਮ ਖਿੰਡਿਆ ਹੋਇਆ ਜਾਂ ਕੋਈ ਸਮਾਨ ਖਿੰਡਿਆ ਉਹਨੂੰ ਸੈੱਟ ਕਰਕੇ ਰੱਖ ਦਈਏ। ਤੇ ਬਸ ਜੀ ਇੱਥੇ ਮੈਂ ਹੁਣ ਤੜਕਾ ਲਾ ਦੂੰਗੀ ਸਬਜ਼ੀ ਨੂੰ।
ਤੇ ਜੀ ਇੱਥੇ ਬਸ ਫਿਰ ਮੈਂ ਲੱਗੀ ਸੀ, ਤੜਕਾ ਲਾ ਕੇ ਰੱਖਤਾ ਸੀ, ਬਸ ਤੜਕਾ ਹੁਣ ਭੁੰਨਿਆ ਜਾਊਗਾ। ਤੇ ਇੱਧਰ ਫਿਰ ਮੈਂ ਮਾਂਜੂੰਗੀ ਭਾਂਡੇ, ਕਿ ਸਾਰੇ ਮੈਂ ਇਕੱਠੇ ਕਰ ਲਏ ਸੀ ਭਾਂਡੇ। ਤੇ ਮੈਂ ਕਿਹਾ ਚੱਲ ਅੱਜ ਗਰਮ ਪਾਣੀ ਤਾਂ ਹੈ ਨਹੀਂ ਸੀ, ਕਿਉਂਕਿ ਲਾਈਟ ਹੈ ਨਹੀਂ ਸੀ ਰਾਤ ਦੀ, ਤੇ ਤਾਂ ਕਰਕੇ ਫਿਰ ਮੈਂ ਕਿਹਾ ਚੱਲ ਟੈਂਕੀ ਦੇ ਪਾਣੀ ਨਾਲ ਹੀ ਮਾਂਜਣੇ ਪੈਣੇ ਆ ਅੱਜ ਤਾਂ। ਠੰਡੇ ਪਾਣੀ 'ਚ ਇੱਕ ਮੀਂਹ ਕਰਕੇ ਠੰਡਾ ਬਾਹਲਾ ਹੋ ਗਿਆ ਪਾਣੀ। ਤੇ ਫਿਰ ਮੈਂ ਬਸ ਇੱਥੇ ਸਾਰੇ ਭਾਂਡੇ ਇੱਕ ਸਾਈਡ 'ਤੇ ਧੋ ਕੇ ਰੱਖ ਲੂੰਗੀ ਤੇ ਫਿਰ ਇਹਨਾਂ ਨੂੰ ਮਾਂਜੂੰਗੀ। ਤੇ ਨਾ ਬਹੁਤ ਹੀ ਜ਼ਿਆਦਾ ਹੈ ਨਾ ਉਹ ਹੋਇਆ ਪਿਆ ਸੀ ਮੌਸਮ ਖਰਾਬ, ਤੇ ਹੁਣ ਪੱਚੀ, ਛੱਬੀ, ਸਤਾਈ ਤੱਕ, ਸਤਾਈ ਤਰੀਕ ਤੱਕ ਮੌਸਮ ਖਰਾਬ ਦੱਸਣ ਦਾ ਦੱਸਿਆ ਉਹਨਾਂ ਨੇ ਵੀ ਖਰਾਬ ਹੋਊਗਾ, ਤੇ ਬਾਕੀ ਪਤਾ ਨਹੀਂ ਹੈਗਾ ਵੀ ਸਹੀ ਰਹੂਗਾ ਕਿਵੇਂ। ਤੇ ਅੱਜ ਧੁੱਪ ਜਿਹੀ ਤਾਂ ਨਿਕਲੀ ਸੀ ਊਂ ਹੈ ਨਾ, ਤੇ ਵੀ ਬੱਦਲ ਆ ਜਾਂਦੀ ਸੀ, ਕਿਤੇ ਛਾਂ ਹੋ ਜਾਂਦੀ ਸੀ, ਤੇ ਠੰਡੀ ਹਵਾ ਇੰਨੀ ਸੀ ਨਾ, ਬਸ ਬਹੁਤ ਹੀ ਜ਼ਿਆਦਾ ਸੀ ਵੀ ਬਾਹਰ ਬੈਠਾ ਤਾਂ ਨਹੀਂ ਜਾਂਦਾ ਸੀ। ਹੁਣ ਧੁੱਪ ਨਿਕਲ ਆਈ ਸੀ, ਤੇ ਨਿਕਲੀ ਤਾਂ ਇੱਕ ਡੇਢ ਵਜੇ ਸੀ, ਦੋ ਦੋ ਜਾਂ ਡੇਢ ਵਜੇ ਤੱਕ ਨਿਕਲੀ ਸੀ। ਤੇ ਬਸ ਫਿਰ ਵੀ ਹੈ ਨਾ ਧੁੱਪ 'ਚ ਅਸੀਂ ਮੰਜਾ ਤਾਂ ਕੱਢ ਲਿਆ ਸੀ ਬਾਹਰ ਬੈਠਣ ਨੂੰ, ਮੈਂ ਕਿਹਾ ਚੱਲ ਬਹਿ ਜਾਂਦੇ ਹਾਂ, ਤੇ ਪਰ ਜਦੋਂ ਬੈਠੇ ਹਵਾ ਬਾਹਲੀ ਠੰਡੀ ਸੀ ਤੇ ਫਿਰ ਅਸੀਂ ਅੰਦਰ ਹੀ ਆ ਗਏ। ਮੈਂ ਕਿਹਾ ਰਹਿਣ ਦੇ, ਬਿਮਾਰ ਹੋਵਾਂਗੇ। ਫਿਰ ਕਦੇ ਧੁੱਪ ਕਦੇ ਛਾਂ ਹੁੰਦੀ ਸੀ ਇੱਕ, ਹੈ ਨਾ, ਵੀ ਚੱਲ ਤੇਜ਼ ਧੁੱਪ ਹੋਵੇ ਫਿਰ ਵੀ ਐਂ ਹੁੰਦਾ ਸੇਕ ਜਿਹਾ ਲੱਗ ਜਾਂਦਾ ਪਿੰਡੇ ਨੂੰ, ਤਾਂ ਕਰਕੇ ਫਿਰ ਅਸੀਂ ਤਾਂ ਅੰਦਰ ਹੀ ਆ ਗਏ ਸੀ। ਮੈਂ ਕਿਹਾ ਰਹਿਣ ਦੇ ਵੀ ਐਵੇਂ ਬਿਮਾਰ ਹੋ ਕੇ ਬੈਠਾਂਗੇ। ਤੇ ਬਾਕੀ ਹੈ ਨਾ ਫਿਰ ਸਾਡਾ ਰਾਤ ਦਾ ਇਨਵੈਟਰ ਵੀ ਐਂ ਕਰੀ ਜਾਂਦਾ ਬਸ ਹੈ ਨਾ, ਵੀ ਲਾਈਟ ਨਾ ਹੋਣ ਕਰਕੇ ਪਤਾ ਨਹੀਂ ਹੁੰਦਾ, ਪਤਾ ਨਹੀਂ ਪਾਣੀ ਮੁੱਕ ਗਿਆ ਉਹਦਾ, ਕਿਵੇਂ ਹੋਇਆ ਕੀ ਨਹੀਂ ਚੱਕਰ ਆ। ਤੇ ਬਸ ਉਹ ਆਵਾਜ਼ ਹੀ ਕਰੀ ਜਾਂਦਾ, ਅਲਾਰਮ ਜੇ ਮਾਰੀ ਜਾਂਦਾ ਤੇ ਦਸ ਦਸ ਮਿੰਟਾਂ ਬਾਅਦ ਰਾਤ ਸਾਰੀ ਰਾਤ ਹੀ ਐਂ ਕਰੀ ਗਿਆ। ਤੇ ਕੁਛ ਵੀ ਨਹੀਂ ਜਗਦਾ ਸੀ, ਬਸ ਇੱਕ ਜ਼ੀਰੋ ਬੱਲਬ ਜਗਦਾ ਸੀ ਰਾਤ ਨੂੰ। ਤੇ ਵੀ ਐਂ ਹੁੰਦਾ ਜੇ ਤਾਂ ਲੋੜ ਪੈ ਜੇ ਚੀਜ਼ਾਂ ਦਾ ਹੈ ਨਾ, ਵੀ ਜਿਵੇਂ ਕੂਲਰ ਵਗੈਰਾ ਚੱਲਦਾ ਹੋਵੇ ਫਿਰ ਵੀ ਹੁੰਦਾ, ਤੇ ਬਸ ਕੁਛ ਨਹੀਂ ਚੱਲਦਾ ਸੀ ਤੇ ਐਂ ਕਰੀ ਜਾਂਦਾ ਸੀ। ਜਦੋਂ ਲਾਈਟ ਆ ਜਾਂਦੀ ਉਦੋਂ ਸਹੀ ਹੋ ਜਾਂਦਾ, ਉਦੋਂ ਚਾਰਜ ਲੈਣ ਲੱਗ ਲੈਣ ਲੱਗ ਜਾਂਦਾ ਇਨਵੈਟਰ। ਤੇ ਪਤਾ ਨਹੀਂ ਕੀ ਹੋਇਆ ਹੁਣ, ਦਿਖਾਉਣਾ ਤਾਂ ਪੈਣਾ ਹੀ ਆ ਹੈ ਨਾ। ਤੇ ਬਸ ਜੀ ਫਿਰ ਕੋਈ ਨਾ ਕੋਈ ਖਰਚਾ ਵੀ ਆਈ ਜਾਂਦਾ ਹੈ ਨਾ, ਕਿੰਨਾ ਮਰਜ਼ੀ ਆਪਾਂ ਹੱਥ ਕੁੱਟ ਲਈਏ ਤੇ ਫਿਰ ਵੀ ਕੋਈ ਨਾ ਕੋਈ ਖਰਚਾ ਨਿਕਲ ਹੀ ਜਾਂਦਾ। ਕਦੇ ਕੋਈ ਬਿਜਲੀ ਦਾ ਆ ਗਿਆ, ਕਦੇ ਕੋਈ ਚੀਜ਼ ਦਾ ਆ ਗਿਆ, ਕਦੇ ਕੋਈ ਚੀਜ਼ ਦਾ ਆ ਗਿਆ, ਬਸ ਐਂ ਹੈ ਨਾ। ਤੇ ਐਂ ਇਹਨੂੰ ਹੀ ਹੈ ਨਾ ਕਬੀਲਦਾਰੀ ਕਹਿੰਦੇ, ਇਹਨੂੰ ਜ਼ਿੰਦਗੀ ਕਹਿੰਦੇ ਆ। ਤੇ ਆਪਾਂ ਫਿਰ ਕੁਛ ਨਹੀਂ ਕਰ ਸਕਦੇ, ਜਿਹੜਾ ਰੱਬ ਨੇ ਲਿਖਿਆ ਜਿੱਥੇ ਵੀ ਦੇਣਾ ਲੈਣਾ ਤੇ ਪਰਮਾਤਮਾ ਨੇ, ਉਹ ਆਪਾਂ ਨੂੰ ਹਰ ਹੀਲੇ ਦੇਣਾ ਹੀ ਪੈਂਦਾ। ਜੇ ਆਪਾਂ ਨੂੰ ਕਿਸੇ ਪਾਸਿਓਂ ਮਿਲਣਾ, ਕੋਈ ਚੀਜ਼ ਮਿਲਣੀ ਹੈ ਜਾਂ ਪੈਸਾ ਮਿਲਣਾ ਜਾਂ ਕੋਈ ਚੀਜ਼ ਮਿਲਣੀ ਆ, ਉਹ ਹਰ ਹੀਲੇ ਮਿਲ ਕੇ ਹੀ ਰਹਿੰਦੀ ਹੈ। ਤੇ ਜੇ ਆਪਾਂ ਹੈ ਨਾ ਕਿਸੇ ਨੂੰ ਦੇਣਾ ਤੇ ਉਹ ਹਰ ਹੀਲੇ ਆਪਾਂ ਨੂੰ ਦੇਣਾ ਹੀ ਪੈਂਦਾ। ਵੀ ਪਿਛਲੇ ਕਰਮ ਦਾ ਕੋਈ ਹੁੰਦਾ ਆਪਣਾ ਹੈ ਨਾ ਭੁਗਤਿਆ ਹੋਇਆ ਕੋਈ ਵੀ ਕਰਮ, ਜਿਵੇਂ ਆਪਾਂ ਕਿਸੇ ਦਾ ਦੇਣਾ ਲੈਣਾ ਦੇਣਾ ਹੁੰਦਾ ਤੇ ਉਹ ਆਪਾਂ ਨੂੰ ਇਹ ਕਰਮ ਦੇ ਵਿੱਚ ਦੇਣਾ ਹੀ ਪੈਂਦਾ ਤੇ ਜਾਂ ਕਿਸੇ ਤੋਂ ਲੈਣਾ ਪੈਂਦਾ, ਜਿਹੜੀ ਵੀ ਚੀਜ਼ ਹੁੰਦੀ ਹੈ। ਤੇ ਇਹ ਬਸ ਜ਼ਿੰਦਗੀ ਦਾ ਚੱਕਰ ਚੱਲਦਾ ਰਹਿੰਦਾ ਤੇ ਦੁੱਖ ਸੁੱਖ ਹੁੰਦੇ ਹੀ ਰਹਿੰਦੇ ਜ਼ਿੰਦਗੀ ਦੇ ਵਿੱਚ। ਤੇ ਬਾਕੀ ਆਪਾਂ ਤਾਂ ਰੱਬ ਨੂੰ ਹੀ ਕਹਿੰਦੇ ਵੀ ਚੱਲ ਕਿਸੇ ਮਾੜੇ ਥਾਂ ਨਾ ਲਵਾਵੇ ਪੈਸਾ, ਚੰਗੇ ਥਾਂ ਹੀ ਲਵਾਵੇ, ਦਾਨ ਪੁੰਨ ਦੇ ਵਿੱਚ ਪੈਸਾ ਲਵਾਵੇ ਪਰਮਾਤਮਾ, ਤੇ ਹੋਰ ਕੋਈ ਆਪਣੇ ਦੁੱਖ ਤਕਲੀਫ 'ਚ ਨਾ ਪੈਸਾ ਲਵਾ ਲਵਾਵੇ ਰੱਬ। ਵੀ ਆਪਾਂ ਤਾਂ ਇਹੀ ਪਰਮਾਤਮਾ ਅੱਗੇ ਸ਼ੁਕਰਗੁਜ਼ਾਰ ਕਰਦੇ ਹਾਂ ਵੀ ਇਹੀ ਸਾਨੂੰ ਹੈ ਨਾ ਵਧੀਆ ਵੀ ਪੈਸਾ ਜਿੱਥੇ ਵੀ ਲਵਾਈ ਵਧੀਆ ਥਾਂ 'ਤੇ ਲਵਾਈ, ਦੁੱਖਾਂ 'ਚ ਨਾ, ਨਾ ਕੋਈ ਰੋਗ 'ਚ, ਨਾ ਕੋਈ ਹੈ ਨਾ ਤਕਲੀਫ 'ਚ ਲਵਾਈ, ਵਧੀਆ ਸੁਖੀ ਸੁੱਖ 'ਚ ਖੁਸ਼ੀ 'ਚ ਪੈਸਾ ਲਵਾਈ, ਫਿਰ ਉਹ ਦੁਖਦਾ ਵੀ ਨਹੀਂ ਹੈਗਾ, ਲੱਗਿਆ ਵੀ ਹਾਂ ਅਸੀਂ ਆਹ ਥਾਂ 'ਤੇ ਲਾਇਆ ਸੀ। ਤੇ ਦਾਨ ਪੁੰਨ ਜਿੰਨਾ ਵੀ ਰੱਬ ਕਰਾਵੇ ਉਨਾ ਕਰਨਾ ਚਾਹੀਦਾ ਆਪਾਂ ਨੂੰ। ਤੇ ਬਸ ਜੀ ਇੱਥੇ ਮੈਂ ਭਾਂਡੇ ਮਾਂਜ ਕੇ ਸਾਰੇ ਕਰ ਲਏ ਸੀ ਸੈੱਟ, ਤੇ ਯਾਨੀ ਕਿ ਸਿੰਕ ਦੇ ਵਿੱਚ ਮੂਧੇ ਮਾਰਤੇ ਸੀ। ਮੈਂ ਕਿਹਾ ਚੱਲ ਪਾਣੀ ਜਿਹਾ ਨੁੱਚੜੂਗਾ। ਤੇ ਇੱਧਰ ਫਿਰ ਮੈਂ ਮਸਾਲਾ ਵੀ ਲੱਗ ਗਈ ਸੀ ਫਟਾਫਟ, ਮੈਨੂੰ ਸਮੈਲ ਜਿਹੀ ਆਈ ਜਿਵੇਂ ਥੱਲੇ ਲੱਗਦਾ ਹੁੰਦਾ ਮਸਾਲਾ, ਫਿਰ ਮੈਂ ਫਟਾਫਟ ਕੜਛੀ ਫੇਰੀ। ਤੇ ਕੜਛੀ ਫੇਰਨ ਤੋਂ ਬਾਅਦ ਬਸ ਫਿਰ ਮੈਂ ਹੁਣ ਸਬਜ਼ੀ ਧੋ ਕੇ ਚੰਗੀ ਤਰ੍ਹਾਂ ਛਾਲਣੀ ਦੇ ਵਿੱਚ, ਤੇ ਬਸ ਮੈਂ ਸਬਜ਼ੀ ਪਾ ਦੂੰਗੀ ਕੁੱਕਰ ਦੇ ਵਿੱਚ, ਤੇ ਫਿਰ ਲੋੜ ਮੁਤਾਬਿਕ ਪਾਣੀ ਪਾ ਦੂੰਗੀ ਜਿੰਨਾ ਕੁ ਆਪਾਂ ਤਰੀ ਰੱਖਣੀ ਆ। ਤੇ ਬਸ ਪਾਣੀ ਪਾ ਕੇ ਤੇ ਫਿਰ ਸੀਟੀਆਂ ਲਵਾ ਦਾਂਗੇ ਤਿੰਨ ਚਾਰ, ਬਸ ਆਪਣੀ ਸਬਜ਼ੀ ਬਣ ਕੇ ਰੈਡੀ ਹੋ ਜਾਊਗੀ। ਤੇ ਬਸ ਜੀ ਫਿਰ ਆਟਾ ਤਾਂ ਗੁੰਨਿਆ ਹੋਇਆ ਸੀ, ਫਿਰ ਜਦੋਂ ਰੋਟੀ ਨੂੰ ਜੀਅ ਕਰੂਗਾ ਵੀ ਬੱਚੇ ਕਹਿਣਗੇ ਉਦੋਂ ਰੋਟੀ ਬਣਾ ਲਾਂਗੇ ਆਪਾਂ। ਅਤੇ ਜਦੋਂ ਘਰੇ ਹੁੰਦੇ ਫਿਰ ਤਾਂ ਹੈ ਨਾ ਅਸੀਂ ਸਵੇਰਾ ਅਤੇ ਦੁਪਹਿਰਾ ਇਕੱਠੇ ਕਰ ਲੈਂਦੇ ਹੁੰਦੇ ਹਾਂ, ਉਹਦੀ ਬਣਾ ਲੈਂਦੇ ਹੁੰਦੇ ਰੋਟੀ। ਅਤੇ ਇੱਥੇ ਵੀਡੀਓ the and ਕਰਦੇ ਹਾਂ ਜੀ ਆਪਾਂ। ਅੱਜ ਦਾ ਵਲੋਗ ਤੁਹਾਨੂੰ ਕਿਹੋ ਜਿਹਾ ਲੱਗਿਆ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਜਿਹੜੇ ਸਾਡੇ ਚੈਨਲ ਦੇ ਉੱਪਰ ਵੀਰ ਭੈਣ ਨਵੇਂ ਆਏ ਆ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ ਅਤੇ ਸੋਹਣੇ ਸੋਹਣੇ ਕਰਿਓ ਜੀ ਕਮੈਂਟ। ਅਤੇ ਇੱਕ ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ ਵੀ ਸਾਡਾ ਹੋਰ ਚੈਨਲ ਹੈ ਮੌਜ ਪਿੰਡਾਂ ਦੇ ਵਲੋਗ ਸਬਾਵਾ, ਉਹਨੂੰ ਵੀ ਤੁਸੀਂ ਵੱਧ ਤੋਂ ਵੱਧ ਲਾਈਕ ਕਰੋ, ਕਮੈਂਟ ਕਰੋ ਅਤੇ ਸਬਸਕ੍ਰਾਈਬ ਕਰੋ ਚੈਨਲ ਨੂੰ। ਅਤੇ ਉਹ 'ਤੇ ਸ਼ੋਰਟ ਵੀਡੀਓ ਪਾਉਂਦੇ ਹਾਂ ਅਸੀਂ, ਅਤੇ ਤੁਸੀਂ ਜਾ ਕੇ ਤੂੰ ਜ਼ਰੂਰ ਦੇਖਿਓ ਉਸ ਚੈਨਲ ਦੇ ਉੱਪਰ। ਅਤੇ ਜਿਵੇਂ ਸਾਨੂੰ ਇਸ ਚੈਨਲ 'ਤੇ ਤੁਸੀਂ ਸਪੋਰਟ ਕਰ ਰਹੇ ਹੋ, ਉਸ ਚੈਨਲ ਨੂੰ ਵੀ ਸਪੋਰਟ ਕਰੋ ਸਾਡੇ ਨੂੰ, ਅਤੇ ਤਾਂ ਕਰਕੇ ਹੈ ਨਾ ਅਸੀਂ ਅੱਗੇ ਵੀ ਵਧੀਏ ਅਤੇ ਤੁਹਾਡਾ ਪਿਆਰ ਸਾਨੂੰ ਇੱਦਾਂ ਹੀ ਮਿਲੀ ਜਾਵੇ। ਅਤੇ ਬਸ ਜੀ ਇੱਥੇ ਵੀਡੀਓ the and ਕਰਦੇ ਹਾਂ ਆਪਾਂ, ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਨਵੀਂ ਵੀਡੀਓ। ਅਤੇ ਠੀਕ ਹੈ ਜੀ, ਪਰਮਾਤਮਾ ਸਾਰਿਆਂ ਨੂੰ ਰਾਜੀ ਖੁਸ਼ੀ ਰੱਖੇ, ਤੰਦਰੁਸਤੀ ਦੇਵੇ। ਅਤੇ ਬਸ ਜੀ ਵੀਡੀਓ the and ਕਰਦੇ, ਧੰਨਵਾਦ ਜੀ।